ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ Saanjhh ਦੇ ਨਾਲ। ਮੈਂ ਤੁਹਾਡਾ ਆਪਣਾ ਰਮਨ ਧਰਮੂਵਾਲਾ ਲੈ ਕੇ ਹਾਜ਼ਰ ਹਾਂ ਸੰਤਾਲੀ ਵਕਤ ਦੇ ਹਾਲਾਤ, ਜਿਹੜੇ ਉਸ ਵਕਤ ਦੇ ਨਿਆਣੇ ਸਨ, ਨੌਜਵਾਨ ਸਨ ਔਰ ਅੱਜ ਸਤੱਤਰ ਸਾਲ ਬਾਅਦ ਉਹ ਬਜ਼ੁਰਗ ਹੋ ਗਏ ਨੇ, ਪਰ ਉਹ ਕਹਾਣੀਆਂ ਜਦੋਂ ਉਹ ਚੇਤੇ ਕਰਦੇ ਨੇ, ਉਹ ਵਾਕਿਆ ਉਹਨਾਂ ਦੇ ਸਾਹਮਣੇ ਜੋ ਬੀਤੇ ਸਨ, ਉਹ ਅੱਜ ਵੀ ਉਹਨਾਂ ਨੂੰ ਜਿਹੜਾ ਅੱਖਾਂ ਦੇ ਵਿੱਚ ਉਹਨਾਂ ਦੇ ਹੰਝੂ ਆਉਂਦੇ ਨੇ। ਤੇ ਅੱਜ ਮੌਜੂਦ ਹੈ ਪਿੰਡ ਗੁਮਾਨੀ ਵਾਲਾ ਵਿਖੇ, ਜਿੱਥੇ ਬਾਪੂ ਕਿਸ਼ਨ ਚੰਦ ਥਿੰਦ ਜੀ, ਉਹਨਾਂ ਦੇ ਨਾਲ ਜਿਹੜਾ ਕੁਝ ਵਾਪਰਿਆ, ਉਹ ਸਰਕਾਰਾਂ ਤਾਂ ਵੰਡ ਦੇ ਜਦੋਂ ਵੰਡ ਉਹਨਾਂ ਨੇ ਕਰਤੀ ਤਾਂ ਉਹ ਖੁਸ਼ ਹੋ ਸਕਦੀਆਂ ਨੇ, ਪਰ ਜਿਹੜਾ ਉਹਨਾਂ ਨਾਲ ਵਾਪਰਿਆ ਉਹਨਾਂ ਨੂੰ ਸਦਾ ਬਹਾਰ ਜਿਹੜੀ ਅੱਜ ਲੰਮੀ ਉਮਰ ਦੇ ਤੌਰ ਤੇ ਜਿਹੜਾ ਉਹ ਅੱਜ ਵੀ ਪਿੰਡੇ ਤੇ ਹੰਢਾ ਰਹੇ ਨੇ।
ਹਾਂਜੀ।
ਬਾਪੂ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਚਲੋ ਠੀਕ ਹੈ ਸਵਾਗਤ ਹੈ।
ਸਵਾਗਤ ਹੈ ਜੀ। ਅ, ਬਾਪੂ ਜੀ, ਤੁਸੀਂ ਸੰਤਾਲੀ ਔਰ ਅੱਜ ਅੱਜ ਕਹਿ ਲਈਏ ਪਾਕਿਸਤਾਨ ਵੱਲ ਤੁਸੀਂ ਪਹਿਲਾਂ ਰਹਿੰਦੇ ਸੀ, ਤਾਂ ਕਿਹੜਾ ਪਿੰਡ ਸੀ ਉੱਥੇ ਤੁਹਾਡਾ?
ਹਾਂਜੀ, ਬਲੋਰਪੁਰ, ਬਲ ਜ਼ਿਲ੍ਹਾ ਮਿੰਟਗੁਮਰੀ,
ਜ਼ਿਲ੍ਹਾ? ਮਿੰਟਗੋਮਰੀ। ਤੇ ਠੀਕ ਹੈ ਜੀ।
ਥਾਣਾ ਹੁਜਰਾ, ਥਾਣਾ ਹੁਜਰਾ ਤੇ
ਕੀ ਹਾਲ- ਹਾਲਾਤ ਸਨ ਜਦੋਂ ਅ, ਐਲਾਨ ਇਹ ਹੋ ਗਿਆ ਕਿ ਦੋ ਦੇਸ਼ ਬਣਨ ਲੱਗੇ ਨੇ, ਤਾਂ ਉਦੋਂ ਤੁਹਾਨੂੰ ਜਿਹੜਾ ਉਹ ਪਤਾ ਕਿਵੇਂ ਲੱਗਿਆ?
ਸਾਨੂੰ ਪਤਾ ਇਸ ਤਰ੍ਹਾਂ ਲੱਗਿਆ ਵੀ ਸਾਡੇ ਪਿੰਡ ਦਾ ਛਿੰਬ ਆ ਗਿਆ ਸੀ ਮੁਸਲਮਾਨ, ਤੇ ਉਹਦਾ ਜਵਾਈ ਸੀ ਲੱਗਿਆ ਹੁਜਰੇ ਸ਼ਹਿਰ ਸਿਪਾਹੀ, ਤੇ ਆਗਾ ਪੀਰ ਸੀ ਹੁਜਰੇ ਦਾ ਵੱਡਾ ਸਰਮਾਏਦਾਰ। ਉਹਨੇ ਬਲੋਰਪੁਰ ਨੂੰ ਵਾਲੇ ਖਤਮ ਕਰ ਦੇਣਾ। ਉਹ ਭੱਜਿਆ ਤੇ ਲੰਬਰਦਾਰ ਨੂੰ ਕਹਿ ਗਿਆ ਵੀ ਰਾਤ ਤੁਹਾਡੀ ਏ, ਦਿਨ ਆਗੇ ਦਾ ਹੈਂ।
ਅੱਛਾ ਜੀ।
ਅਸੀਂ ਫਿਰ ਰਾਤੋਂ ਰਾਤ ਉੱਥੋਂ ਨਿਕਲ ਪਏ। ਹੈਂ, ਤੇ ਨਿਕਲਦੇ ਸ਼ਾਮ ਆ ਗਏ ਡੇਰੇ ਵੱਡੇ, ਹੈਂ, ਵੱਡੇ ਡੇਰੇ ਆ ਗਏ।
ਨਹੀਂ, ਜਦੋਂ ਉਹ ਉਹ ਐਲਾਨ ਹੋਇਆ, ਉੱਥੇ ਪਿੰਡ ਦੇ ਵਿੱਚ ਜਿਹੜੇ ਹੈ ਅ, ਮੁਸਲਮਾਨ ਕਿੰਨੇ ਸੀ ਤੇ ਦੂਜੇ ਜਿਹੜੇ ਉਹ ਕਿੰਨੇ ਸੀ?
ਹਾਂ, ਅੱਧਾ ਹੀ ਪਿੰਡ ਸਮਝ ਲਓ, ਅੱਧਾ ਪਿੰਡ ਮੁਸਲਮਾਨਾਂ ਦਾ ਤੇ ਅੱਧਾ ਫਿਰ ਕੁਝ ਹਿੱਸਾ ਹੈਗਾ ਸੀ ਐਵੇਂ ਕਹਿੰਦਾ ਭਾਰੀ ਇਨਸਾਨ ਚੂੜੇ ਹਿੱਸਾ ਮਿਲਦਾ ਸੀ।
ਠੀਕ ਹੈ ਜੀ। ਅੱਧਾ, ਠੀਕ ਹੈ ਜੀ। ਠੀਕ ਹੈ। ਫਿਰ ਜਿਹੜੇ ਉਹ ਉਹ ਉੱਥੇ ਜਿਹੜੇ ਮੁਸਲਮਾਨ ਰਹਿੰਦੇ ਸਨ, ਉਹਨਾਂ ਨੇ ਤੁਹਾਨੂੰ ਕੋਈ ਉੱਥੇ ਅ, ਵਿਰੋਧ ਕੀਤਾ ਵੀ ਤੁਸੀਂ ਉੱਠ ਜਾਓ ਪਿੰਡ ਵਾਲਿਆਂ ਨੇ?
ਨਾ, ਉਹਨਾਂ ਵਿਰੋਧ ਨਹੀਂ ਕੀਤਾ ਹੈਗਾ।
ਠੀਕ ਹੈ। ਠੀਕ ਹੈ।
ਉਹ ਸਭ ਰੋਂਦੇ ਆ, ਛੋੜਾ ਪੈ ਗਿਆ ਹੈਂ, ਉਹ ਰੋਂਦੇ ਆ ਤੇ ਇਹ ਮਜਬੂਰਨ ਕਰਕੇ ਆਉਣਾ ਪਿਆ।
ਹੂੰ। ਠੀਕ ਹੈ। ਜਦੋਂ ਤੁਸੀਂ ਉੱਥੋਂ ਸਾ- ਅੱਧਾ ਫਿਰ ਪਿੰਡ ਉੱਠ ਕੇ ਇ- ਇੱਕੋ ਜਥੇ ਦੇ ਵਿੱਚ ਆਇਆ ਜਾਂ ਅਲੱਗ-ਅਲੱਗ ਜਥੇ ਬਣੇ?
ਹਾਂ, ਇੱਕੇ ਜਥੇ ਚ ਆਇਆ, ਇੱਕੇ ਜਥੇ।
ਇੱਕੋ ਜਥੇ 'ਚ ਕਿੰਨੀ ਗਿਣਤੀ ਕਿੰਨੀ ਹੋਏਗੀ?
ਗਿਣਤੀ ਅੰਦਾਜ਼ਾ ਵਾ ਮੀਰ ਪੰਜ ਲੰਮੀ ਕਿੰਨੀ ਗਿਣਤੀ ਦੱਸੀ।
ਠੀਕ ਹੈ। ਨਹੀਂ, ਉਹ ਫਿਰ ਜਦੋਂ ਤੁਸੀਂ ਆਏ ਤਾਂ ਹਾਲਾਤ ਕੀ ਸੀ ਰਸਤੇ ਵਿੱਚ?
ਹਾਂ, ਰਾਤ ਰਸਤੇ 'ਚ ਬਸ ਲੁੱਟ ਖੋਹ ਮੱਚੀ ਰਹੀ ਆਈ ਤੇ ਉਹਨਾਂ ਪਿੰਡ ਵਿੱਚ ਲੱਧੇਵਾਲ ਉੱਥੇ ਆ ਕੇ ਨਹਿਰ ਦਾ ਪੁਲ ਸੀ, ਨਹਿਰ ਬੜੀ ਸਾਰੀ, ਉਹ ਪੁਲ ਮੁਸਲਮਾਨਾਂ ਘੇਰ ਲਿਆ।
ਹੂੰ।
ਵੀ ਇਹਨੂੰ ਪਾਰ ਨਹੀਂ ਟੱਪਣ ਦੇਣਾ।
ਹੂੰ।
ਤੇ ਉਦੋਂ ਆਪਣੇ ਸੋਭੇ ਦੇ ਚੌਧਰੀ ਹੁੰਦੇ ਆਏ ਆਪਣੇ ਬਸੰਤੇ, ਉਹਨਾਂ ਕੋਲ ਜਾਈ ਬੰਦੂਕਾਂ ਹਿੰਦੂਆਂ ਕੋਲ।
ਠੀਕ ਹੈ।
ਉਹਨਾਂ ਹਥਿਆਰ ਸਾਨੂੰ ਦਿਓ ਤਾਂ ਪੁਲ ਛੱਡਨੇ ਆ, ਨਹੀਂ ਤਾਂ ਨਹੀਂ ਛੱਡਦੇ। ਉਹ ਹਥਿਆਰ ਨਾ ਦਿੱਤੇ, ਉਸੇ ਹਥਿਆਰਾਂ ਨੇ ਸਾਨੂੰ ਮਾਰ ਕਰਨ ਲੱਗ ਪਏ ਹੈਂ।
ਹੂੰ।
ਹਾਂ, ਤੇ ਉੱਥੇ ਲੜਾਈ ਹੋਣ ਲਈ ਸ਼ੱਕ ਹੋ ਗਿਆ ਕਿ ਸਿਰ ਤਵਾ ਬੰਨ੍ਹ, ਕਿ ਬਾਟੀ ਬੰਨ੍ਹ, ਕਿ ਕੋਈ ਥਾਲੀ ਬੰਨ੍ਹ ਸਿਰ ਤੇ, ਸੱਟ ਨਾ ਵੱਜੇ। ਇਹ ਹਾਲਤ ਉਸ ਹੈਗੀ ਸੀ।
ਨਹੀਂ, ਉਹ ਫਿਰ ਜਦੋਂ ਮੰਨ ਲਓ ਅ, ਤੁਸੀਂ ਆਏ ਤੇ ਉਹ ਰ- ਰਸਤੇ ਵਿੱਚ ਕ- ਕਤਲੋ ਗਾਰਤ ਵੀ ਹੋਈ?
ਹਾਂ, ਕਦੋਂ ਕੀ ਹੋਈ।
ਕਿੰਨੇ ਲੋਕ ਜਿਹੜੇ ਤੁਹਾਡੇ ਜਥੇ ਦੇ ਵਿੱਚ?
ਸਭ ਲੋਕ ਮਰੇ ਨੇ ਸਾਰੇ। ਹਾਂ,
ਠੀਕ, ਕਿਹੜੇ ਕਿਹੜੇ ਰਸਤੇ ਵੱਲੋਂ ਆਏ ਸੀ ਤੁਸੀਂ?
ਰਸਤੇ 'ਚ ਤਵੰਨੀ ਭੁੰਮਣ ਸ਼ਾਹ ਸੀ ਆਏ, ਸਾਨੂੰ ਤਾਂ ਫਿਰ ਮਿਲਟਰੀ ਮਿਲ ਗਈ ਨਾ।
ਠੀਕ ਹੈ। ਠੀਕ ਹੈ।
ਭੁੰਮਣ ਸ਼ਾਹ ਸੰਤ ਵੱਡੇ ਨੇ ਮਿਲਟਰੀ ਘੱਲ, ਦੋ ਮਿਲਟਰੀ ਵਾਲੇ।
ਤੁਸੀਂ ਕਿੰਨੇ ਭੈਣ ਭਰਾ ਗਏ ਸੀ?
ਅਸੀਂ ਭੈਣ ਭਰਾ ਛੇ ਸੱਤ ਹੈਗੇ ਸੀ।
ਠੀਕ ਹੈ।
ਹਾਂ,
ਤੇ ਅੱਛਾ, ਕੋਈ ਆਪਣੇ ਪਰਿਵਾਰ ਵਿੱਚੋਂ ਵੀ ਜਾਂ ਰਿਸ਼ਤੇਦਾਰਾਂ ਵਿੱਚੋਂ ਵੀ ਉੱਥੇ ਕੋਈ ਅ, ਮਰਿਆ ਉਸ ਜਿਹੜੇ ਜਦੋਂ ਜਥੇ ਤੁਸੀਂ ਰਵਾਨਾ ਹੋ ਰਹੇ ਸੀ ਉੱਥੋਂ?
ਨਹੀਂ, ਆਪਣੇ ਪਰਿਵਾਰ ਨਹੀਂ ਕੋਈ ਮਰਿਆ।
ਠੀਕ ਹੈ।
ਇੱਥੇ ਆ ਕੇ ਮਰੇ ਫਿਰੋਜ਼ਪੁਰ।
ਠੀਕ ਹੈ।
ਹੈਜੇ ਦੀ ਬਿਮਾਰੀ ਚੱਲ ਗਈ ਸੀ ਤੇ ਇੱਥੇ ਆ ਕੇ ਮੇਰੇ ਭਰਾ ਵੀ ਮਰ ਗਿਆ, ਭੈਣਾਂ ਵੀ ਮਰ ਗਈਆਂ ਉਸ ਬਿਮਾਰੀ ਦਾ ਬਿਮਾਰ।
ਠੀਕ ਹੈ। ਅੱਛਾ, ਉਸ ਬਿਮਾਰੀ ਕਰਕੇ ਮਰ ਗਏ। ਕਿੰਨੇ ਜਣੇ ਕਿੰਨੇ ਜਣੇ ਤੁਸੀਂ ਇਕੱਲੇ ਬਚੇ ਹੋ?
ਅਸੀਂ ਇਕੱਲੇ ਹੀ ਬਚੇ।
ਠੀਕ ਹੈ ਜੀ, ਠੀਕ ਹੈ।
ਇੱਕ ਉਹ ਵੀ ਬਚੇ ਤਾਂ ਮੇਰੀ ਭੈਣ ਸੀ ਵੱਡੀ, ਤੇ ਉਹਨਾਂ ਹਿੰਮਤ ਕੀਤੀ ਵੀ ਇਹ ਛੋਹਰ ਨੂੰ ਬਚਾ ਚਲੋ, ਵੀ ਬਿਮਾਰੀ ਵਲ ਗਈ, ਮਤ ਇਹ ਨਾ ਮਰ ਜਾਵੇ, ਬੂਟਾ ਨਹੀਂ ਪੱਟਿਆ ਜਾਵੇ।
ਹਾਂ। ਠੀਕ ਹੈ। ਠੀਕ ਹੈ। ਨਹੀਂ, ਮ- ਤੁਸੀਂ ਕਹਿ ਰਹੇ ਜੇ ਸਾਡੇ ਪਿੰਡ ਵਾਲੇ ਕਿਸੇ ਨੇ ਵਿਰੋਧ ਨਹੀਂ ਕੀਤਾ, ਪਰ ਰਸਤੇ ਵਿੱਚ ਵਿਰੋਧ ਹੋਇਆ ਤੁਹਾਡਾ?
ਰਸਤੇ 'ਚ ਹੋਇਆ।
ਰਸਤੇ ਵਿੱਚ ਹੋਇਆ। ਤੁਸੀਂ ਉੱਥੋਂ ਅ, ਜਦੋਂ ਆਏ ਤੇ ਇਸ ਪਿੰਡ ਹੀ ਸਿੱਧਾ ਆਏ ਜਾਂ ਹੋਰ ਵੀ ਪਹਿਲਾਂ ਕਿਤੇ ਗਏ?
ਨਹੀਂ, ਅਸੀਂ ਸਾਹ ਸਿੱਧੇ ਚਲੇ ਗਏ ਨਕੋਦਰ ਸ਼ਹਿਰ, ਉੱਥੇ ਛੇ ਕੁ ਮਹੀਨੇ ਕੱਟੇ ਦਿਹਾੜੀ ਦੱਪਾ ਕਰਦੇ ਵੱਡਿਆਂ ਦੇ।
ਠੀਕ ਹੈ ਜੀ। ਠੀਕ ਹੈ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਅਸੀਂ ਚਲੇ ਗਏ ਉਹ ਛਾਪਰ ਬੇਗੂ ਸਰਸੇ ਕੋਲ ਹੈਂ।
ਹੂੰ।
ਮੇਰਾ ਮਾਮਾ ਹੈਗਾ ਸਰਨਦਾਸ, ਉਹਨੇ ਉੱਥੇ ਸਾਨੂੰ ਲੈ ਦਿੱਤੀ ਜ਼ਮੀਨ ਜਮੂਨ।
ਠੀਕ।
ਉੱਥੇ ਫਿਰ ਅੱਗੇ ਲਾਇਲਪੁਰ ਦੇ ਜੱਟ, ਉਹਨਾਂ ਸਾਡੀ ਨਾ ਫਲ ਪਈ।
ਹੂੰ। ਹੂੰ।
ਫਿਰ ਉਸ ਤੋਂ ਪਿੱਛੇ ਆਹ ਸਪਾਲਾ ਪਿੰਡ ਹੈਗਾ ਮਲੋਟ ਕੋਲ, ਇੱਥੇ ਆ ਕੇ ਦੋ ਢਾਈ ਸਾਲ ਕੱਟੇ ਨੇ।
ਅੱਛਾ, ਉਸ ਤੋਂ ਬਾਅਦ ਫਿਰ ਇੱਥੇ ਆਏ।
ਉਸ ਤੋਂ ਬਾਅਦ ਇੱਥੇ ਆਏ ਪਿੰਡ ਬਣ ਗਿਆ।
ਠੀਕ ਹੈ, ਪਿੰਡ ਗੁਮਾਨੀ ਵਾਲਾ ਵੀ। ਉੱਥੇ ਕਿੰਨੀ ਜਾਇਦਾਦ ਕਿੰਨੀ ਸੀ ਆਪਣੀ?
ਕਿੱਥੇ?
ਪਾਕਿਸਤਾਨ।
ਉੱਥੇ ਜਾਇਦਾਦ ਬੜੀ ਤਗੜੀ ਸੀ, ਪੱਚੀ ਕਿੱਲੇ ਪੈਲੀ ਸੀ, ਮਰੱਬਾ ਪੈਲੀ ਸੀ।
ਪੱਚੀ ਕਿੱਲੇ। ਠੀਕ ਹੈ। ਨਹੀਂ, ਮਤਲਬ ਜੇ ਉਹ ਤੁਸੀਂ ਕਿਹਾ ਜੇ ਵੀ ਉਸ ਪਿੰਡ ਵਾਲਿਆਂ ਨੇ, ਮੁਸਲਮਾਨਾਂ ਨੇ ਵਿਰੋਧ ਨਹੀਂ ਸਾਡਾ ਕੀਤਾ, ਤੁਹਾਡੇ ਦੋਸਤ ਸੀ ਉਹ ਉਸ ਪਿੰਡ 'ਚ?
ਦੋਸਤੀ ਐ ਮਤਲਬ ਭਾਈਚਾਰਾ ਚੱਲਦਾ।
ਦੋਸਤ ਹੈਗੇ ਸੀ ਉੱਥੇ?
ਹਾਂ, ਦੋਸਤ ਹਾਂ ਇਕੱਠੇ।
ਖੇਡਦੇ ਸੀ ਇਕੱਠੇ ਹੀ?
ਮੇਰਾ ਇੱਕ ਬੇਲੀ ਯਕੂਬ ਹੈਗਾ ਆ, ਤਰਖਾਨ ਦਾ ਪੁੱਤਰ ਸਾਦਿਕ ਦਾ, ਅਸੀਂ ਇਕੱਠੇ ਖੇਡਦੇ।
ਹਾਂ। ਹਾਂ, ਠੀਕ ਹੈ। ਅੱਛਾ।
ਹਾਂ, ਇੱਕ ਰਾਮ ਚੰਦ ਛੋੜ ਹੈਗਾ ਕਾਕਾ, ਉਹ ਹੁਣ ਅਬੋਹਰ ਕੋਲ ਦੁਕਾਨ ਪਾਈ ਹੋਈ।
ਠੀਕ ਹੈ।
ਹਾਂ
ਨਹੀਂ, ਅੱਜ ਉਹ ਜਿਹੜੇ ਉੱਧਰ ਰਹਿ ਗਏ ਨੇ ਤੇ ਯਾਦ ਆਉਂਦੇ ਨੇ?
ਹਾਂ, ਯਾਰ ਮਾੜੇ ਮੋਟੇ ਮੇਰੀ ਸੱਤ ਸਾਲ ਦੀ ਅਵਸਥਾ ਕਿੱਡਾ ਕੋਈ ਸਿਆਣਪ ਹੈਗੀ।
ਹਾਂ, ਠੀਕ ਹੈ।
ਹੁਣ ਤਾਂ ਸਿਆਣਪ ਜ਼ਿਆਦਾ ਵੱਧ ਗਈ ਹੈ, ਉਹਦੇ ਇੰਨੀ ਸਿਆਣਪ ਵੀ ਨਹੀਂ।
ਹਾਂ ਹਾਂ। ਫਿਰ ਵੀ ਬਜ਼ੁਰਗਾਂ ਕੋਲੋਂ ਸੁ- ਸੁਣਦੇ ਹੀ ਹੋਗੇ ਵੀ ਆਹ ਕੁਝ ਹੁੰਦੇ ਸੀ ਤੁਹਾਡੇ ਤੁਹਾਡੇ ਬਾਪ, ਤੁਹਾਡੇ ਜਿਹੜੇ ਪਿਤਾ ਦੇ, ਉਹਨਾਂ ਦੇ ਕੋਈ ਦੋਸਤ?
ਬਈ ਇਹ ਤੇ ਹਾਂ, ਉਹਨਾਂ ਦੋਸਤ ਵੀ ਪਾਰ ਰਹਿ ਗਏ, ਪੈਰ ਪਾਰ ਰਹਿ ਗਏ।
ਪਾਰ ਰਹਿ ਗਏ। ਅੱਛਾ ਅ, ਬਾਪੂ, ਜਦੋਂ ਤੁਸੀਂ ਰਸਤੇ 'ਚ ਆ ਰਹੇ ਸੀ, ਕਿੰਨੇ ਦਿਨਾਂ 'ਚ ਇੱਥੇ ਪਹੁੰਚ ਆਏ ਸੀ?
ਹਾਂ, ਅਸੀਂ ਦੂਜੇ ਦਿਨ ਆ ਗਏ ਇੱਥੇ ਘੁੰਮਣ ਸ਼ਾਹ ਵੱਡੇ ਡੇਰੇ, ਤੇ ਉਸ ਤੋਂ ਬਾਅਦ ਫਿਰ ਕਸਰ ਕਾਫਲੇ ਲਗੇ ਆਏ ਹੈਂ, ਤੇ ਨਕੋਦਰ ਚਲੇ ਗਏ, ਤੇ ਨਕੋਦਰੋਂ ਫਿਰ ਸਰਸੇ ਚਲੇ ਗਏ, ਸਰਸਿਓਂ ਫਿਰ ਇੱਥੇ ਸਪਾਣਾ ਪਿੰਡ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ। ਨਹੀਂ, ਉਹ ਅ, ਜਦੋਂ ਤੁਸੀਂ ਰਸਤੇ 'ਚ ਆ ਰਹੇ ਸੀ, ਕਿੰਨੀ ਕੁ ਤਕਲੀਫ ਤੁਹਾਨੂੰ ਹੋਈ ਰਸਤੇ 'ਚ?
ਹਾਂ, ਤਕਲੀਫ ਬੜੀ ਹੋਈ, ਬਾਦਲੋਂ ਰੌਲਾ ਸੀ, ਪਾਣੀ ਤੋਂ ਪਿਆਸੇ, ਰੋਟੀ ਹੈ ਹੀ ਨਹੀਂ ਸੀ।
ਹੂੰ। ਹੂੰ। ਅੱਛਾ।
ਹਾਂ, ਮਸੇ ਆ ਇੱਥੇ ਡੇਰੇ ਆ ਤੇ ਹਾਂ ਅੰਨ ਪਾਣੀ ਮਿਲਿਆ ਘੁੰਮਣ ਸ਼ਾਹ ਡੇਰੇ ਵੱਡੇ।
ਠੀਕ ਹੈ। ਠੀਕ ਹੈ। ਨਹੀਂ, ਪਿੱਛੇ ਤੁਸੀਂ ਮੰਨ ਲਓ ਅ, ਇੱਕ ਵਾਰੀ ਹੋਇਆ ਨਹੀਂ ਜਦੋਂ ਸਾਰਾ ਘਰ-ਬਾਰ ਛੱਡ ਕੇ ਤੇ ਹੋਰ ਵੀ ਸਾਰਾ ਕੁਝ, ਉਹ ਸਾਰੇ ਦੁੱਖ ਤਾਂ ਹੁੰਦਾ ਹੀ ਹੈ।
ਹਾਂ, ਦੁੱਖ ਤਾਂ ਬੜਾ, ਘਰ ਬਾਰ ਛੱਡਿਆ ਤੇ ਪਸ਼ੂ ਵੀ ਤੇ ਉਹਨੇ ਖੁਰਲੀਆਂ ਰੱਸੇ ਕਰ ਦਿੱਤੇ ਤੇ ਜਾਓ, ਤੁਹਾਨੂੰ ਕਹਿ ਸੰਭਾਲਣਾ ਹੈਂ, ਤੇ ਉਹ ਖੁੱਲ੍ਹਾ ਚਰੋ ਹੈਂ, ਬੱਧੇ ਨੇ ਮਰ ਜਾਓ ਚਾਹੇ।
ਹਾਂ। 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 ਹੂੰ। ਅੱਛਾ, ਕਿੰਨੇ ਸੀ ਪਸ਼ੂ ਆਪਣੇ ਕੋਲ?
ਹਾਂ, ਸਾਡੇ ਕੋਲ ਸੱਤ ਅੱਠ ਮਹੀਆਂ ਪੰਜ ਕੱਟੀਆਂ ਸਨ।
ਅੱਛਾ। ਠੀਕ ਹੈ।
ਮੇਰੇ ਬਾਪੂ ਦੇ ਚਾਰ ਭਰਾ ਸਨ ਹੈਂ, ਚੌਂ ਦਾ ਪਰਿਵਾਰ, ਤੇ ਮੈਂ ਇੱਕ ਹੀ ਰਹਿ ਗਿਆ, ਬਾਕੀ ਸਾਰੇ ਹੌਲੀ ਖਤਮ ਹੋ ਗਏ।
ਠੀਕ ਹੈ। ਹਾਂ। ਠੀਕ ਹੈ। ਅੱਛਾ, ਨਹੀਂ, ਜਦੋਂ ਤੁਹਾਡੇ ਕੋਲੋਂ ਤੇ ਰ- ਰਸਤੇ 'ਚ ਜਿਹੜੀ ਸੋਨਾ ਵਗੈਰਾ ਉਹ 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 ਵੀ ਪਹਿਲਾਂ ਬੜਾ ਹੁੰਦਾ ਸੀ ਤੇ ਉਹ।
ਉਹ ਵੀ ਹੈਗਾ ਆ।
ਹਾਂ।
ਉਹ ਫਿਰ ਮੇਰੀ ਭੈਣ ਵੱਡੀ ਸੀ, ਠਰੀ ਉਹਨੇ ਉਹ ਖੂਹ ਦੇ ਚੱਕਲ ਥੱਲੇ, ਇਸ ਹੁੰਦਾ ਚੱਕਲ, ਉਹ ਥੱਲੇ ਨੱਪਿਆ ਚਾ।
ਹਾਂ। ਅੱਛਾ।
ਚਲੋ ਉਦੋਂ ਰੌਲਾ ਸੀ ਵੀ ਅੱਗੇ ਵੱਡੇ ਆਂਦੇ ਵੀ ਸਿੱਖ ਦੇ ਰਾਜ ਵੇਲੇ ਨਾ ਅੱਠ ਪਰ ਰੌਲਾ ਰਿਹਾ ਤੇ ਫਿਰ ਕਾਇਮ ਹੋ ਗਿਆ, ਚਲ ਆਏ ਕੱਢ ਲਵਾਂਗੇ, ਉੱਥੇ ਦੱਬਿਆ ਰਹੇ ਫਿਰ ਕਹਿੰਦੇ ਪੂਰਾ ਮਿਲ ਗਿਆ,
ਹਾਂ। ਹਾਂ। ਠੀਕ ਹੈ। ਅੱਛਾ। ਉਹ ਤਾਂ ਦੱਬੇ ਇਸ ਵਾਸਤੇ ਸੀ ਵੀ ਕੱਲ੍ਹ ਨੂੰ ਆ ਜਾਵਾਂਗੇ, ਹਨਾ?
ਕੱਲ੍ਹ ਨੂੰ ਆ ਜਾਵਾਂ। ਆ
ਪਰ ਜਦੋਂ ਅ, ਵੰਡ ਹੋ ਗਈ, ਬਾਅਦ 'ਚ ਨਹੀਂ ਗਿਆ ਗਿਆ।
ਵੰਡ ਹੀ ਹੋ ਗਈ, ਵੰਡ ਹੀ ਹੋ ਗਈ, ਫਿਰ ਉੱਥੇ ਗਿਆ ਹੀ ਨਹੀਂ ਗਿਆ ਹੈਂ,
ਹੂੰ।
ਤੁਹਾਡੇ ਘਰ ਤੁਹਾਡੇ ਘਰ
ਗਿਆ ਹੀ ਨਹੀਂ ਗਿਆ।
ਠੀਕ ਹੈ।
ਦੀ
ਅੱਛਾ, ਨਹੀਂ ਫਿਰ ਜਦੋਂ ਉਹ ਉਧਰ ਕਦੇ ਪਹੁੰਚ ਨਹੀਂ ਕੀਤੀ ਤੁਹਾਡੇ ਪਿਤਾ ਨੇ, ਤੁਹਾਡੇ ਜਿਹੜੇ ਬਜ਼ੁਰਗ ਸਨ ਉਹਨਾਂ ਨੇ ਵੀ ਉਹ ਅਸੀਂ ਉਧਰ ਜਾਈਏ?
ਨਾ ਨਾ ਨਾ,
ਅੱਛਾ।
ਫਿਰ ਜਾਣ ਕੌਣ ਦਿੰਦਾ ਹੈਂ, ਨਾ ਕਾਰਡ ਪਰਮਿਟ ਬਣੇ ਕੋਈ, ਨਾ ਜਾਣ ਦੇਵੇ ਕੋਈ ਹੈਂ
ਹੂੰ ਹੂੰ। ਹੂੰ ਹੂੰ। ਹੂੰ।
ਘਰ ਦੀ ਪਛਾਣ ਹੈਗੀ ਇਸ।
ਘ- ਘਰ ਦੀ ਪਛਾਣ ਹੈਗੀ ਉਧਰ ਦੀ, ਮੰਨ ਲਓ ਉਸ ਪਿੰਡ ਦੀ?
ਹੈਂ। ਘਰ ਦੀ ਪਛਾਣ ਹੈਗੀ ਹੈ ਥੋੜ੍ਹੀ ਬਹੁਤੀ।
ਕ- ਠੀਕ ਹੈ। ਠੀਕ ਹੈ।
ਸਾਡੇ ਬੂਹੇ ਜੰਡੀ ਸੀ ਹਾਲੀਆਂ ਨੇ, ਉਹ ਖਲੀ।
ਹਾਂ। ਅੱਛਾ।
ਹਾਂ, ਤੇ ਬਾਜ਼ਾਰ ਖੁੱਲ੍ਹਾ ਸੀ, ਉੱਥੇ ਲੋਕ ਪਰੇ ਪੁਰੇ ਜੋ ਫੈਸਲਾ ਹੁੰਦਾ ਸੀ ਉੱਥੇ ਹੁੰਦਾ, ਪਰੇ ਪੰਚਾਇਤ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਬਾਜ਼ਾਰ ਹੁਣ ਸੌੜਾ ਹੋ ਗਿਆ, ਜੰਡੀ ਵਾਲਿਆਂ ਨੇ ਖਲੀ ਹੁਣ।
ਹਾਂ। ਉਹ ਤੁਹਾਨੂੰ ਕਿਹਨੇ ਦੱਸਿਆ?
ਉਹ ਸਾਨੂੰ ਇੱਥੋਂ ਅਮੀਰ ਖਾਸ ਹੈਗਾ ਆਪਣਾ, ਉਹਦੇ ਨਾਂ ਕੀ ਛੋੜਨਾ
ਅੱਛਾ।
ਉਹਨੇ ਦੱਸਿਆ।
ਠੀਕ ਹੈ।
ਹਾਂ, ਹੋਰ ਕੀ ਅੱਗ ਦੋ ਫੇਰਾ ਮਾਰਿਆ।
ਜੰਡੀ ਖੜੀ ਹੈ ਜੀ।
ਜੰਡੀ ਖੜੀ।
ਤੁਹਾਡਾ ਵੀ ਨਹੀਂ ਦਿਲ ਕਰਦਾ ਵੀ ਉਹ ਜੰਡੀ ਜਿਹੜੀ ਸਾਡੇ ਬਜ਼ੁਰਗਾਂ ਨੇ ਲਾਈ ਹੈ ਵੀ ਜਾਈਏ ਉੱਥੇ?
ਹੁਣ ਦਿਲ ਸਾਡਾ ਕੀ ਕਰੇ, ਬੁੱਢੇ ਹੋ ਗਏ ਹੈਂ, ਤੇ ਨਾਲ ਉਹਨਾਂ ਕਾਰਡ ਪਰ ਪਰਚੀ ਬਣਦੀ ਨਹੀਂ, ਛਪਾਈ ਹੁੰਦੀ ਨਹੀਂ, ਤੇ ਦਿਲ ਕੀ ਕਰੇ।
ਵੇਖੀਏ। ਹਾਂ। ਹੂੰ। ਹੂੰ। ਸਹੀ ਹੈ।
ਹਾਂ
ਅੱਛਾ, ਨਹੀਂ ਜਦੋਂ ਮੰਨ ਲਓ ਇਹ ਐਲਾਨ ਹੋ ਗਿਆ ਤੁਹਾਡੇ, ਜਦੋਂ ਤੁਸੀਂ ਇੱਧਰ ਆ ਗਏ, ਦੁੱਖ ਤਾਂ ਹੁੰਦਾ ਹੀ ਹੈ ਜਦੋਂ ਸਾਰੇ ਪਿੱਛੇ ਮਿੱਤਰ ਜਿਹੜੇ ਉੱਧਰ ਖੇਡਦੇ ਸੀ ਪਿੰਡ ਵਾਲੇ ਨਿੱਕਿਆਂ ਨਿੱਕਿਆਂ ਨਾਲ, ਪਰ ਦੁੱਖ ਤਾਂ ਹੁੰਦਾ ਹੀ ਹੈ ਇੱਕ ਛੱਡ ਕੇ ਜਦੋਂ ਆਏ ਬਾਅਦ ਚ ਕਿੰਨਾ ਕੁ ਮਹਿਸੂਸ ਹੁੰਦਾ ਸੀ?
ਹਾਂ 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 ਬਿਲਕੁਲ। ਹੂੰ ਦੁੱਖ ਦੁੱਖ ਤਾਂ ਬੜਾ ਮਹਿਸੂਸ ਕਰੀਏ ਕੀ, ਪਹੁੰਚ ਨਹੀਂ ਸਕਦੇ ਗਏ ਹੈਂ।
ਹੂੰ। ਹੂੰ।
ਫਿਰ ਕਿਸੇ ਆਖਿਆ ਵੀ ਛੱਡੇ ਥੀਂ ਤੇ ਖੇਡ ਨਹੀਂ ਹੈਂ, ਜਦੋਂ ਬਟਵਾਰਾ ਹੀ ਹੋ ਗਿਆ ਤੇ ਫਿਰ ਆਪੇ ਹੀ ਭੁੱਲ ਗਏ, ਹੌਲੀ ਹੌਲੀ ਭੁੱਲ ਗਏ।
ਹੂੰ। ਹਾਂ। ਨਹੀਂ, ਇਹਨੂੰ ਤੁਸੀਂ ਫਿਰ ਕਿਵੇਂ ਵੇਖਦੇ ਜੇ, ਮੰਨ ਲਓ ਸਰਕਾਰਾਂ ਨੂੰ ਕਿਸ ਤਰੀਕੇ ਨਾਲ ਵੀ ਇਹ ਹੋਣਾ ਚਾਹੀਦਾ ਸੀ ਕਿ ਨਹੀਂ?
ਇਹ ਹੋਣਾ ਚਾਹੀਦਾ ਨਹੀਂ ਸੀ।
ਹੂੰ।
ਇਹ ਅੰਗਰੇਜ਼
ਲੋਕ ਲੋਕਾਂ ਦੀ ਮੰਗ ਹੈਗੀ ਸੀ?
ਨਾ, ਇਹ ਅੰਗਰੇਜ਼ ਫੁੱਟ ਪਾ ਗਏ ਨੇ ਜਾਂਦੀ ਬਾਕੀ ਵੀ ਹਿੰਦੂ ਮੁਸਲਮਾਨ ਆਪੋ ਕਰ ਦਿਓ, ਇਹ ਰਲ ਕੇ ਨਾ ਰਹਿਣ।
ਠੀਕ ਹੈ। ਹਾਂ। ਠੀਕ ਹੈ। ਹੂੰ। ਹੂੰ।
ਇਕੱਠਾ ਰਾਜ ਅੰਗਰੇਜ਼ਾਂ ਦਾ ਸੀ ਨਾ।
ਸਹੀ।
ਹਾਂ, ਇਹ ਫਿਰ ਜਾਂਦੀ ਵਾਰੀ ਫੁੱਟ ਪਾ ਗਏ।
ਲੋਕਾਂ ਦੀ ਮੰਗ ਨਹੀਂ ਸੀ।
ਲੋਕਾਂ ਦੀ ਮੰਗ ਨਹੀਂ ਸੀ।
ਹੂੰ।
ਹਾਂ, ਲੋਕਾਂ ਦੀ ਮੰਗ ਨਹੀਂ ਸੀ।
ਪਰ ਉੱਥੇ ਕਿੰਨੇ ਲੋਕ ਜਦੋਂ ਮਰੇ, ਤੇ ਇਹ ਤਾਂ ਅੱਜ ਵੀ ਹੰਢਾ ਰਹੇ ਨੇ ਨਾ ਜਿਹੜੇ ਅੱਜ ਜੀ ਰਹੇ ਨੇ, ਵੀ ਸਾਡੇ ਜਿਹੜੇ ਨਾਲ ਹੈਗੇ ਸੀ ਸਾਡੇ ਭੈਣ ਭਰਾ ਮਰ ਗਏ ਰਸਤੇ 'ਚ, ਹਨਾ।
ਹਾਂ, ਹੋਰ ਹੋਰ ਪਾਰੋਂ ਆਇਆ ਤੇ ਮੇਰੇ ਬੰਦਾ ਥੋੜ੍ਹੀ ਕੋਈ ਮਰੀ ਆ ਲੱਗਿਆ ਨਾ ਹੈ ਤੇ ਲਾਸ਼ਾਂ ਉੱਤੇ ਪੈਰ ਦੇ ਲੱਗੀਆਂ ਲਾਸ਼ਾਂ ਇੰਨੀਆਂ।
ਹੂੰ। ਅੱਛਾ ਜੀ।
ਉਦੋਂ ਬਿੱਗੜ ਦੇ ਕਾਬਲਾ ਆਇਆ ਤੇ ਉਹਨਾਂ ਆਪਣੇ ਹਿੰਦੂਆਂ ਮਾਰਿਆ ਤੇ ਉੱਤੋਂ ਲਾਸ਼ਾਂ ਟੱਪ ਗਏ, ਇੰਨੀਆਂ ਲਾਸ਼ਾਂ ਬੇਤਮਾਨ ਨੰਗੀਆਂ, ਕੋਈ ਕਿੰਨੇ ਕੋਈ ਕਿੰਨੇ।
ਹੂੰ। ਹੂੰ। ਠੀਕ ਹੈ।
ਕੋਈ ਪੁੱਛ ਕੇ ਆਈ ਨਹੀਂ ਵੀ ਤੂੰ ਕਿੰਨੇ ਮਾਰਤੇ ਨੇ ਜਾਂ ਕਿੰਨੇ ਕਰਤੇ ਨੇ, ਇਹ ਦਾ ਲੱਗਿਆ ਫੱਟ ਲਿਆ ਬਸ।
ਹਾਂ। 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 ਸਹੀ ਹੈ।
ਹਾਂ,
ਹੋਰ ਕੋਈ ਬਾਪੂ ਗੱਲਬਾਤ ਜਿਹੜੀ ਅੱਜ ਵੀ ਤੁਹਾਨੂੰ ਯਾਦ ਹੋਵੇ?
ਅੱਜ ਯਾਦ ਜਿਹੜੀ ਹੁਣ ਹੈਗੀ ਉਹ ਕਰਤੀ ਮੈਂ।
ਠੀਕ ਹੈ।
ਹਾਂ, ਕਿਉਂ ਉਹਲੇ ਬਚਪਨ ਦੀ ਉਮਰ ਸੀ, ਸੱਤ ਸਾਲ ਕਿੰਨੀ ਕੁ ਉਮਰ ਹੁੰਦੀ ਹੈ।
ਹਾਂ। ਸਹੀ ਹੈ।
ਹੈਂ।
ਨਾਲ ਕਿਹੜੇ ਕਿਹੜੇ ਪਿੰਡ ਹੈਗੇ ਸੀ ਤੁਹਾਡੇ ਪਿੰਡ ਦੇ ਨਾਲ?
ਨਾਲ ਸਾਡੇ ਪਿੰਡ ਹੈਗਾ ਆਪਣਾ ਇੱਕ ਹੈਗਾ ਜੀ ਲਾਲੇ ਵਾਲਾ, ਤੇ ਇੱਕ ਸਰਾਂ ਸੀ, ਤੇ ਇੱਕ ਹੈਗਾ ਸ਼ਾਹਪੁਰਾ।
ਠੀਕ ਹੈ। ਹਾਂ। ਠੀਕ ਹੈ।
ਹਾਂ, ਤੇ ਬਲੋਰਪੁਰ, ਇਹ ਪੰਜ ਸੱਤ ਪਿੰਡ ਨਾਲ ਬੁੱਕਣ ਹੈਗਾ।
ਠੀਕ ਹੈ। ਸਹੀ ਹੈ।
ਹਾਂ, ਬੁੱਕਣ ਪਿੰਡ ਉਹ ਹੈਗਾ ਸਿੱਖਾਂ ਦਾ ਪਿੰਡ ਸੀ, ਮੇਰੇ ਮਸੇਰ ਗਿਆ, ਉਹ ਉੱਥੇ ਰਹਿੰਦਾ ਉਹ।
ਸਹੀ ਹੈ। ਹੂੰ। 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 ਹੂੰ।
ਹਾਂ, ਬੁੱਕਣ ਪਿੰਡ। ਹਾਂ,
ਚਲੋ ਠੀਕ ਹੈ ਬਾਪੂ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਧੰਨਵਾਦ।
ਠੀਕ, ਚਲੋ ਚੰਗਾ ਚਲੋ।